ਥਾਂ ਥਾਂ ਤੇ ਦੀਵੇ ਬਾਲਣ ਨਾ ਤੁਰ ਜਾਇਆ ਕਰੋ। ਕਦੇ ਗੁੱਗੇ ਨੂੰ ਦੁੱਧ ਪਿਆਉਣ, ਕਦੇ ਆ ਮਾਤਾ ਰਾਣੀਆਂ ਦੇ ਲੱਸੀ ਪਾਉਣ, ਕਦੇ ਰੋਟ ਚੜਾਉਣ, ਕਬਰਾਂ ਦੇ ਉੱਤੇ ਨਾ ਜਾਇਆ ਕਰੋ ਕੋਈ ਵੀ। ਫਿਰ ਗੁਰੂ ਕਿਵੇਂ ਆਸਰਾ ਦੇਵੇਗਾ? ਸਤਿਗੁਰੂ ਕਹਿੰਦੇ ਜਾ ਘੁੰਮੀ ਜਾ ਜਿੱਥੇ ਜਾ ਕੇ ਆਉਣਾ। ਨਾਨਕ ਟੇਕ ਨਾਨਕ ਟੇਕ ਭਈ ਕਰਤੇ ਕੀ ਹੋਰ
ਆਸ ਬਿਡਾਣੀ ਲਾਹੀ।
ਹੋਰ ਆਸ ਬਿਡਾਣੀ, ਬਿਡਾਣੀ ਮੈਨੇ ਦੂਜੀ ਬਗਾਨੀ, ਹੋਰ ਆਸ ਬਿਡਾਨੀ ਲਾਹੀ।
ਲਾਹੀ।
ਕਹਿੰਦੇ ਬੇਗਾਨੇ ਦੀ ਆਸ ਮੈਂ ਲਾਹੀ ਦਿੱਤੀ ਹੈ, ਮੈਂ ਕਿਸੇ ਤੋਂ ਲੈਣਾ ਹੀ ਕੀ ਹੈ? ਗੁਰੂ ਨਾਨਕ ਦੇ ਹੁੰਦਿਆਂ ਮੈਂ ਕਿਸੇ ਤੋਂ ਲੈਣਾ ਕੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਦੇ ਜੰਗ ਤੋਂ ਪਹਿਲਾਂ ਇੱਕ ਨਗਰ ਦੇ ਵਿੱਚ ਬੈਠੇ ਐ। ਉਹ ਹੁਣ ਨਗਰ ਦਾ ਸ਼ਾਇਦ ਨਾਂ ਬਦਲ ਗਿਆ ਬਾਅਦ ਦੇ ਵਿੱਚ।
ਕਰੀਰ ਵਾਲੀ।
ਪਹਿਲਾਂ ਉਹ ਨਗਰ ਦਾ ਨਾਂ ਸੀ ਸੁਨੀਅਰ, ਸੁਨੀਅਰ ਸੀ ਨਾਂ ਇਤਿਹਾਸ 'ਚ ਲਿਖਿਆ। ਉੱਥੇ ਬੈਠੇ ਸੀ ਪਾਤਸ਼ਾਹ ਤੇ ਮਾਝੇ ਦੇ ਸਿੰਘ ਆ ਗਏ। ਮਾਤਾ ਭਾਗ ਕੌਰ ਜੀਆਂ ਦਾ ਪਤੀ ਜਿਹੜਾ ਹੈ, ਉਹ ਉਹਦੀ ਜਿਹੜੀ ਪਹੁੰਚ ਸੀ ਸਰਕਾਰੇ ਦਰਬਾਰੇ ਪਹੁੰਚ ਸੀ ਉਹਦੀ, ਲਾਹੌਰ ਦੇ ਨਵਾਬ ਤੱਕ ਪਹੁੰਚ ਸੀ ਉਹਦੀ। ਉਹ ਸਾਰੇ ਆ ਕੇ ਕਹਿਣ ਲੱਗੇ ਜੀ ਤੁਹਾਡੀ ਸੁਲ੍ਹਾ ਕਰਾ ਦਿੰਨੇ ਆ। ਵੇਖੋ ਕੀ ਖੱਟਿਆ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਨੰਦਪੁਰ ਸਾਹਿਬ ਛੱਡਣਾ ਪਿਆ, ਮਾਛੀਵਾੜੇ ਦੇ ਕੰਡਿਆਂ ਦੇ ਉੱਤੇ ਸੌਣਾ ਪਿਆ, ਉੱਚ ਦਾ ਪੀਰ ਬਣ ਕੇ ਭੇਸ ਬਦਲਾ ਕੇ ਨਿਕਲਣਾ ਪਿਆ, ਪਿਤਾ ਵਾਰਿਆ ਗਿਆ, ਮਾਤਾ ਵਾਰੀ ਗਈ, ਆਪਾਂ ਖੱਟਿਆ ਕੀ, ਚੌਦਾਂ ਜੰਗਾਂ ਕਰਨੀਆਂ ਪਈਆਂ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕੋਈ ਗਮ ਨਹੀਂ। ਮਾਛੀਵਾੜੇ ਦੇ ਜੰਗਲ ਦੇ ਵਿੱਚ ਸੌਣਾ ਪਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਪਿਆ, ਕੋਈ ਗੱਲ ਨਹੀਂ। ਮਾਤਾ ਪਿਤਾ ਵਾਰਨੇ ਪੈ ਗਏ, ਕੋਈ ਗੱਲ ਨਹੀਂ। ਇਨਸਾਨੀਅਤ ਵਾਸਤੇ, ਮਨੁੱਖਤਾ ਵਾਸਤੇ ਵਾਰੇ ਹੈ। ਪਰ ਹੁਣ ਗੱਲ ਸੁਣੋ, ਜੇ ਤੁਸੀਂ ਸਾਨੂੰ ਸਲਾਹ ਦੇਣ ਆਏ ਹੋ ਨਾ, ਸਿੱਖਿਆ ਦੇਣ ਆਏ ਹੋ, ਸਮਝਾਉਣ ਆਏ ਹੋ, ਤਾਂ ਗੁਰੂ ਨਾਨਕ ਸਾਹਿਬ ਦੇ ਹੁੰਦਿਆਂ ਮੈਨੂੰ ਕਿਸੇ ਗੁਰੂ ਦੀ ਲੋੜ ਨਹੀਂ ਹੈ।
ਸਤਿ ਸ੍ਰੀ ਅਕਾਲ।
ਤਿੰਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ।
ਦਿਓ।
ਕਹਿੰਦੇ ਉਹਨਾਂ ਨੂੰ ਕਿਹੜੇ ਉਪਦੇਸ਼ ਦੀ ਲੋੜ ਹੈ ਜਿਨ੍ਹਾਂ ਦਾ ਗੁਰੂ ਗੁਰੂ ਨਾਨਕ ਹੈ। ਖਿਆਲ ਕਰਿਓ, ਸਿਆਣਿਆਂ ਕੋਲ ਤਾਂ ਨਹੀਂ ਜਾਂਦੇ ਆਪਾਂ। ਅੱਜ ਘਾਟਾ ਪੈ ਗਿਆ ਵਪਾਰ ਦੇ ਵਿੱਚ, ਘਾਟਾ ਪੈ ਗਿਆ, ਫਸਲ ਮਾੜੀ ਹੋ ਗਈ, ਬਾਗ ਦੇ ਵਿੱਚੋਂ ਫਲ ਘੱਟ ਨਿਕਲਿਆ, ਚਲੋ ਬਈ ਕਿਸੇ ਸਿਆਣੇ ਦੇ ਕੋਲੋਂ ਕੋਈ ਧੂਪ ਲੈ ਕੇ ਆਈਏ, ਕੋਈ ਪਾਣੀ ਲੈ ਕੇ ਆਈਏ। ਜਦੋਂ ਆਪਾਂ ਜੈਕਾਰਾ ਛੱਡਦੇ ਹਾਂ, ਪਰਨ ਕਰਦੇ ਹਾਂ ਵੀ ਹੁਣ ਨਹੀਂ ਜਾਣਾ ਕਿਤੇ ਵੀ। ਜਦੋਂ ਆਪਾਂ ਦੋਹਰਾ ਪੜ੍ਹਦੇ ਹਾਂ ਨਾ ਉੱਚੀ ਸਾਰੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਇਹ ਸਹੁੰ ਚੁੱਕਦੇ ਆ।
ਗ੍ਰੰਥ,
ਜਿਹਨੇ ਨਹੀਂ ਮੰਨਣਾ ਹੁੰਦਾ ਉਹ ਸਹੁੰ ਹੀ ਨਾ ਚੁੱਕਿਆ ਕਰੋ। ਜਿਵੇਂ ਬੰਦਾ ਸੀ ਇੱਕ, ਸ਼ਰਾਬ ਪੀਂਦਾ ਸੀ ਤੇ ਉਹ ਗੁਰਦੁਆਰੇ ਆਇਆ, ਘਰਦਿਆਂ ਨੇ ਕੱਢੀਆਂ ਗਾਲਾਂ। ਘਰ ਵਾਲੀ ਕਹਿੰਦੀ ਮੈਂ ਚੱਲੀ ਆਂ ਪੇਕੇ, ਆਪੇ ਪਕਾਈ ਤੇ ਆਪੇ ਹੀ ਖਾਈ। ਤੇ ਉਹਨੇ ਦੋ ਬੰਦੇ ਨਾਲ ਲਏ, ਗੁਰਦੁਆਰੇ ਆ ਗਿਆ, ਕਹਿੰਦਾ ਗ੍ਰੰਥੀ ਜੀ ਮੇਰੀ ਅਰਦਾਸ ਕਰ ਦਿਓ ਛੇਵੇਂ ਪਾਤਸ਼ਾਹ ਅੱਗੇ ਵੀ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਂਦਾ ਚਾਲੀ ਦਿਨਾਂ ਤੱਕ। ਕਹਿੰਦਾ ਛੇਵੇਂ ਪਾਤਸ਼ਾਹ ਅੱਗੇ ਕਿਉਂ ਕਰਨੀ ਹੈ, ਗੁਰੂ ਨਾਨਕ ਸਾਹਿਬ ਅੱਗੇ ਕਰ ਦਿੰਦੇ ਆ, ਗੁਰੂ ਅੰਗਦ ਸਾਹਿਬ ਅੱਗੇ ਕਰ ਦਿੰਦੇ ਆ। ਕਹਿੰਦਾ ਪੰਜ ਗੁਰੂਆਂ ਦੀ ਅਰਦਾਸ ਤਾਂ ਪਹਿਲਾਂ ਹੀ ਮੈਂ ਕਰਾ ਲਈ ਹੈ, ਪੰਜ ਗੁਰੂਆਂ ਦੇ ਨਾਂ ਤੇ ਅਰਦਾਸ ਕਰਾ ਕੇ ਤਾਂ ਮੈਂ ਮੁੱਕਰ ਚੁੱਕਿਆ, ਹੁਣ ਛੇਵਾਂ ਹੈ, ਹੁਣ ਇਹਨਾਂ ਦੇ ਨਾਂ ਤੇ ਕਰਦੇ, ਬਾਕੀ ਚਾਰ ਅਜੇ ਪਏ ਨੇ, ਉਹ ਫਿਰ ਉਹਨਾਂ ਦੀ ਕਰਾ ਲਵਾਂਗੇ। ਕਈਆਂ ਦੀ ਬਿਰਤੀ ਹੋਈ ਭਾਈ ਇਹੋ ਜਿਹੀ ਹੁੰਦੀ ਹੈ, ਮਨ ਹੀ ਕਈਆਂ ਦੇ ਇਹੋ ਜਿਹੇ ਬਣੇ ਹੁੰਦੇ। ਜਦੋਂ ਸਹੁੰ ਚੱਕ ਲਈ ਗੁਰੂ ਮਾਨਿਓ ਗ੍ਰੰਥ, ਪਰਨ ਕਰ ਲਿਆ, ਫਿਰ ਆਪਣੇ ਪਰਨ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਫਿਰ ਉੱਤੇ ਡਟ ਕੇ ਪਹਿਰਾ ਦੇਣਾ ਚਾਹੀਦਾ ਆਪਣੇ ਪਰਨ। ਨਾਨਕ ਟੇਕ ਭਈ ਕਰਤੇ ਕੀ ਹੋਰ
ਆਸ ਬਿਡਾਣੀ
ਹੋਰ ਆਸ ਬਿਡਾਣੀ ਲਾਹੀ। ਹੋਰ ਕਹਿੰਦੇ ਆਸ ਹੋਰ ਉਮੀਦ ਛੱਡ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੇ ਸਾਡੇ ਗੁਰੂ ਬਣਨ ਆਏ ਹੋ ਨਾ, ਗੁਰੂ ਨਾਨਕ ਦੇ ਹੁੰਦਿਆਂ ਮੈਨੂੰ ਕਿਸੇ ਗੁਰੂ ਦੀ ਲੋੜ ਨਹੀਂ। ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਤੇ ਜੇ ਮੇਰੇ ਸਿੱਖ ਬਣਨ ਆਏ ਹੋ ਨਾ, ਸਿੱਖ ਜੇ ਸਿੱਖ ਬਣਨ ਵਾਸਤੇ ਆਏ ਹੋ, ਤੁਹਾਡੇ ਵਰਗੇ ਕੱਚੇ ਪਿੱਲੇ ਸਿੱਖਾਂ ਦੀ ਵੀ ਲੋੜ ਨਹੀਂ ਹੈ ਮੈਨੂੰ। ਜਾਓ ਆਪਣੇ ਘਰ ਜਾਓ।
ਕੱਚੇ ਪਿੱਲੇ ਸਿੱਖਾਂ ਦੀ ਵੀ ਲੋੜ ਨਹੀਂ ਹੈ। ਮੇਰਾ ਸਿੱਖ ਉਹ ਹੈ ਜਿਹੜਾ ਉਹ ਕਰਦਾ ਜਿਹੜਾ ਗੁਰੂ ਕਹਿੰਦਾ। ਜੋ ਗੁਰੂ ਆਖਦਾ ਨਾ, ਜੈਸੀ ਆਗਿਆ ਕੀਨੀ ਠਾਕਰ ਤਿਸ ਤੇ ਮੁਖ ਨਹੀਂ ਮੋਰਿਓ। ਮੇਰਾ ਸਿੱਖ ਉਹ ਹੁੰਦਾ ਹੈ ਜਿਹੜਾ ਸੱਤ ਸੱਤ ਕਰਕੇ ਆਗਿਆ ਮੰਨ ਲੈਂਦਾ। ਜਿਹੜਾ ਭਾਈ ਬਚਿੱਤਰ ਸਿੰਘ ਵਾਂਗੂ ਪਾਤਸ਼ਾਹ ਕਹਿੰਦੇ ਲੜ ਲੜ ਹਾਥੀ ਦੇ ਨਾਲ, ਕਹਿੰਦਾ ਮਹਾਰਾਜ ਸਤ ਬਚਨ। ਕੀ ਇਹ ਚਮਤਕਾਰ ਨਹੀਂ? ਲੜ ਹਾਥੀ ਦੇ ਨਾਲ, ਕਹਿੰਦਾ ਸਤ ਬਚਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਿੱਲੀ ਗਏ, ਬਹਾਦਰ ਸ਼ਾਹ ਨੂੰ ਮਿਲੇ। ਬਹਾਦਰ ਸ਼ਾਹ ਕਹਿੰਦਾ ਜੀ ਤੁਹਾਡੇ ਸਿੰਘ ਸੁਣੀਦਾ ਵੀ ਬੜੇ ਬਹਾਦਰ ਨੇ, ਹਾਥੀਆਂ ਨਾਲ ਲੜ ਪੈਂਦੇ ਐ। ਭਾਈ ਰੋਸ਼ਨ ਸਿੰਘ ਨਾਮ ਦਾ ਸਿੰਘ ਖਲੋਤਾ ਸੀ, ਉਹ ਕਹਿਣ ਲੱਗਾ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜੇ, ਹਾਥੀ ਤਾਂ ਕੀ ਅਸੀਂ ਤਾਂ ਸ਼ੇਰਾਂ ਦੇ ਨਾਲ ਵੀ ਜਾ ਲੜੀਏ, ਸ਼ੇਰਾਂ ਦੇ ਨਾਲ ਵੀ।
ਸਤਿ ਸ੍ਰੀ ਅਕਾਲ।
ਸਤਿਗੁਰਾਂ ਨੇ ਸਾਨੂੰ ਬਾਣਾ ਹੀ ਇਹੋ ਜਿਹਾ ਦਿੱਤਾ ਹੈ। ਸਤਿਗੁਰਾਂ ਨੇ ਆਪ ਇਹੋ ਜਿਹਾ ਬਾਣਾ ਪਾਇਆ ਤੇ ਸਾਨੂੰ ਵੀ ਸ਼ੇਰਾਂ ਵਰਗੇ ਹੀ ਸਰੂਪ ਦਿੱਤਾ ਹੈ।